ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਲਾਈਵ ਹੋਣ ਦਾ ਇੱਕ ਮੁੱਖ ਮਕਸਦ ਜਿਹੜਾ ਹੈਗਾ ਹੈ, ਉਹ ਇਹ ਹੈ ਕਿ ਪਿਛਲੇ ਕਈ ਦਿਨਾਂ ਤੋਂ ਨਾ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਬਰਾੜ ਔਰ ਜਿਹੜੇ ਫਰੀਦਕੋਟ ਤੋਂ ਅਕਾਲੀ ਦਲ ਦੇ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਉਮੀਦਵਾਰ ਸੀ ਬੰਟੀ ਰੋਮਾਣਾ ਜੀ, ਇਹਨਾਂ ਦੇ ਵਿੱਚ ਬੜੀ ਕਸ਼ਮਕਸ਼ ਚੱਲ ਰਹੀ ਹੈ। ਔਰ ਉਹ ਪਹਿਲਾਂ ਤਾਂ ਇਹ ਲੱਗ ਰਿਹਾ ਸੀ ਵੀ ਸ਼ਾਇਦ ਚਰਨਜੀਤ ਸਿੰਘ ਬਰਾੜ ਸਾਹਿਬ ਜਿਹੜੇ ਹੈਗੇ ਆ, ਉਹ ਕਿਸੇ ਮਕਸਦ ਦੇ ਨਾਲ ਅਕਾਲੀ ਦਲ ਨੂੰ ਜਾਂ ਅਕਾਲੀ ਦਲ ਦੇ ਵਿੱਚ ਜਿਹੜੀ ਗੱਲ ਹੋ ਰਹੀ ਹੈ, ਜਿਹੜੀ ਅਸਲੀਅਤ ਹੈ, ਉਹ ਬਾਹਰ ਲੈ ਕੇ ਆਉਣਗੇ। ਪਰ ਜਿਹੜੀ ਗੱਲ ਹੁਣ ਵੇਖਣ ਨੂੰ ਔਰ ਸੁਣਨ ਨੂੰ ਆ ਰਹੀ ਹੈ, ਕਿਉਂਕਿ ਇਹਨਾਂ ਦੀਆਂ ਲਗਭਗ ਹਰ ਰੋਜ਼ ਇੱਕ ਦੋ ਵੀਡੀਓ ਇਹਨਾਂ ਦੋਨਾਂ ਦੀਆਂ ਆਉਂਦੀਆਂ ਹੈ, ਚਰਨਜੀਤ ਸਿੰਘ ਬਰਾੜ ਦੀਆਂ ਆਉਂਦੀਆਂ ਔਰ ਅਕਾਲੀ ਦਲ ਦੇ ਜਿਹੜੇ ਖੈਰ ਖਵਾਹ ਹੈ ਜਾਂ ਅਕਾਲੀ ਦਲ ਦੇ ਵਰਕਰ ਹੈ, ਉਹਨਾਂ ਦੀਆਂ ਵੀਡੀਓ ਚਰਨਜੀਤ ਬਰਾੜ ਦੇ ਉਲਟ ਆ ਰਹੀਆਂ ਹੈ। ਤਾਂ ਉੱਥੋਂ ਜਿਹੜਾ ਪਤਾ ਲੱਗ ਰਿਹਾ, ਜਿਹੜਾ ਮੈਨੂੰ ਲੱਗ ਰਿਹਾ ਹੈ, ਉਹ ਇਹ ਹੈ ਕਿ ਚਰਨਜੀਤ ਸਿੰਘ ਬਰਾੜ ਜਿਵੇਂ ਆਪ ਇਹ ਮੰਨਦੇ ਆ ਕਿ ਮੈਂ ਜਦੋਂ ਅਕਾਲੀ ਦਲ ਦੀ ਸਰਕਾਰ ਰਿਪੀਟ ਕੀਤੀ ਹੈ ਤਾਂ ਮੈਂ ਇੰਨੇ ਬੰਦੇ ਆਜ਼ਾਦ ਖੜੇ ਕੀਤੇ ਜਿਹਦੇ ਨਾਲ ਅਕਾਲੀ ਦਲ ਦੀ ਸਰਕਾਰ ਰਿਪੀਟ ਕੀਤੀ। ਇਹਦਾ ਮਤਲਬ ਕਿ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ ਸਰਦਾਰ ਸੁਖਬੀਰ ਸਿੰਘ ਬਾਦਲ, ਕੀ ਉਹਦੇ ਕੋਲੇ ਆਈਡੀਆ ਹੈ ਨਹੀਂ? ਇੱਥੋਂ ਇਹ ਗੱਲ ਤਾਂ ਸਪਸ਼ਟ ਹੁੰਦੀ ਹੈ ਕਿ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ, ਉਹ ਨਿਖੇਧ ਪ੍ਰਧਾਨ ਹੈ, ਕਿਉਂਕਿ ਇਹ ਗੱਲ ਚਰਨਜੀਤ ਸਿੰਘ ਬਰਾੜ ਨੇ ਇਹ ਗੱਲ ਆਪਦੀ ਵੀਡੀਓ 'ਚ ਕਹੀ ਹੈ ਕਿ ਮੈਂ ਆਹ ਸਲਾਹ ਦਿੱਤੀ, ਆਹ ਕੀਤਾ, ਆਹ ਕੀਤਾ, ਇਹਨੂੰ ਆਜ਼ਾਦ ਠਾਇਆ, ਇਹਨੂੰ ਪਾਰਟੀ 'ਚ ਲੈ ਕੇ ਆਇਆ, ਇਹਨਾਂ ਬੰਦੇ ਨੂੰ ਐਂ ਕੀਤਾ। ਇਹਦਾ ਮਤਲਬ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ ਉਹ ਨਿਖੇਧ ਪ੍ਰਧਾਨ ਹੈ, ਇਹ ਗੱਲ ਇੱਥੋਂ ਸਪਸ਼ਟ ਹੁੰਦੀ ਹੈ। ਔਰ ਦੂਜੀ ਗੱਲ ਜਿਹੜੀ ਮੈਨੂੰ ਲੱਗਦਾ ਜਿਹੜੇ ਅਕਾਲੀ ਦਲ ਦੇ ਪਤਨ ਹੋਣ ਦੇ ਕਾਰਨ ਹੈ, ਉਹ ਵੀ ਚਰਨਜੀਤ ਸਿੰਘ ਬਰਾੜ ਨੇ ਆਪਦੀ ਜ਼ਬਾਨੀ ਮੰਨੇ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਪੀਸੀਐਸ ਬਣਾ ਰਹੇ ਸੀ, ਮੈਨੂੰ ਐ ਕਰ ਰਹੇ ਸੀ, ਮੈਨੂੰ ਉਸ ਤੋਂ ਬਾਅਦ ਆਈਏਐਸ ਬਣਾ ਦੇਣਾ ਸੀ। ਇਹਦਾ ਮਤਲਬ ਤੁਹਾਨੂੰ ਡਾਇਰੈਕਟ ਤਹਿਸੀਲਦਾਰ ਭਰਤੀ ਕਰਕੇ, ਤੁਹਾਨੂੰ ਤਹਿਸੀਲਦਾਰੀਆਂ ਦੇ ਕੇ, ਤੁਹਾਨੂੰ ਜਿਹੜੀਆਂ ਪੀਸੀਐਸ ਬਣਾ ਕੇ, ਤੁਹਾਨੂੰ ਆਈਏਐਸ ਬਣਾ ਕੇ ਆਮ ਲੋਕਾਂ ਦੇ ਧੀਆਂ ਪੁੱਤ ਨੂੰ ਤਾਂ ਇਗਨੋਰ ਕੀਤਾ ਗਿਆ ਨਾ। ਆਮ ਲੋਕਾਂ ਦੇ ਧੀਆਂ ਪੁੱਤਾਂ ਦੀ ਜਗ੍ਹਾ ਕਿੱਥੇ ਬਣੀ ਫਿਰ? ਇਹਦਾ ਮਤਲਬ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਦੇ ਸੱਜੇ ਖੱਬੇ ਰਹਿੰਦੇ ਆ, ਇਹਦਾ ਮਤਲਬ ਉਹਨਾਂ ਨੂੰ ਅਫਸਰਸ਼ਾਹੀਆਂ ਮਿਲਣੀਆਂ, ਉਹਨਾਂ ਨੂੰ ਜਿਹੜੀਆਂ ਵੱਡੀਆਂ ਪਦਵੀਆਂ ਮਿਲਣੀਆਂ। ਜਿਹੜੇ ਬੰਦੇ ਯੋਗ ਹੈ, ਯੋਗਤਾ ਦੇ ਆਧਾਰ ਤੇ ਕਿਸੇ ਨੂੰ ਕੋਈ ਪੋਸਟ ਨਹੀਂ ਮਿਲੀ। ਇਸ ਕਰਕੇ ਇਹ ਗੱਲਾਂ ਤਾਂ ਸਾਰੀਆਂ ਜਿਹੜੀਆਂ ਹੈਗੀਆਂ ਉਹ ਚਰਨਜੀਤ ਸਿੰਘ ਬਰਾੜ ਨੇ ਆਪ ਮੰਨਿਆ। ਔਰ ਜਿਹੜਾ ਸਿਕੰਦਰ ਸਿੰਘ ਮਲੂਕਾ, ਜਿਹੜੇ ਇਹਨਾਂ ਦੇ ਰਾਮਪੁਰੇ ਤੋਂ ਵਿਧਾਇਕ ਰਹੇ ਆ ਔਰ ਮੰਤਰੀ ਵੀ ਰਹੇ ਆ, ਉਹਦੀ ਨੂੰਹ ਨੂੰ ਇਹਨਾਂ ਨੇ ਪੀਸੀਐਸ ਬਣਾਇਆ, ਫਿਰ ਆਈਏਐਸ ਬਣਾਇਆ। ਇਹਦਾ ਮਤਲਬ ਤੁਸੀਂ ਆਮ ਨੌਜਵਾਨਾਂ ਦੇ ਸੁਪਨਿਆਂ ਦਾ ਕਤਲ ਕੀਤਾ ਅਕਾਲੀ ਦਲ ਨੇ। ਇਹ ਗੱਲ ਤੁਸੀਂ ਕਹਿਣ ਦੇ ਵਿੱਚ ਝਿਜਕ ਕਿਉਂ ਰਹੇ ਹੋ? ਤੁਸੀਂ ਸ਼ਰੇਆਮ ਕਹੋ ਕਿ ਹਾਂ, ਅਸੀਂ ਜਿਹੜੇ ਸਾਡੇ ਖੱਬੇ ਸਾਡੇ ਰਹਿੰਦੇ ਸੀ ਪ੍ਰਧਾਨ ਦੇ, ਅਸੀਂ ਉਹਨਾਂ ਨੂੰ ਪੀਸੀਐਸ ਬਣਾਇਆ, ਅਸੀਂ ਉਹਨਾਂ ਨੂੰ ਆਈਏਐਸ ਲਾਇਆ, ਅਸੀਂ ਕਿਸੇ ਆਮ ਘਰ ਦੇ ਨੌਜਵਾਨ ਨੂੰ ਅੱਗੇ ਨਹੀਂ ਆਉਣ ਦਿੱਤਾ। ਇਹ ਤੁਸੀਂ ਆਪ ਇਹ ਗੱਲ ਤੁਸੀਂ ਆਪਦੀਆਂ ਵੀਡੀਓ ਰਾਹੀਂ ਮੰਨਿਓ। ਤੇ ਇੱਕ ਗੱਲ ਦੀ ਹੋਰ ਸ਼ੰਕਾ ਇੱਥੇ ਬਰਾੜ ਸਾਹਿਬ ਇਹ ਲੱਗ ਰਹੀ ਹੈ ਕਿ ਜਿਹੜੀ ਤੁਸੀਂ ਚਰਨਜੀਤ ਵਰਸਜ ਬੰਟੀ ਰੋਮਾਣਾ ਲੜਾਈ ਬਣਾਈ ਹੈ, ਕਿਤੇ ਇਹ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਬਚਾਉਣ ਦੀ ਖਾਤਰ ਤਾਂ ਨਹੀਂ ਕਰ ਰਹੇ? ਵੀ ਜਿਹੜੀਆਂ ਅਕਾਲੀ ਦਲ ਦੇ ਵਿੱਚ ਸੁਰਾਂ ਉੱਠ ਰਹੀਆਂ, ਜਿਹੜੀ ਬਗਾਵਤੀ ਸੁਰ ਉੱਠ ਰਹੀ ਹੈ ਕਿ ਜੀ ਆਹ ਕੁਛ ਕੀਤਾ, ਆਹ ਕੁਛ ਕੀਤਾ, ਕੀ ਅਕਾਲੀ ਦਲ ਦਾ ਪਤਨ ਆ ਜਿਹੜਾ ਉਹ ਇਕੱਲੇ ਬੰਟੀ ਰੋਮਾਣਾ ਨੇ ਕੀਤਾ ਹੈ? ਬੰਟੀ ਰੋਮਾਣਾ ਨਾ ਕੋਈ ਐਮਐਲਏ, ਨਾ ਕੋਈ ਐਮਪੀ, ਨਾ ਕਦੇ ਉਹਨੂੰ ਕਦੇ ਮੌਕਾ ਮਿਲਿਆ, ਨਾ ਕਦੇ ਰਾਜ ਸਭਾ ਗਿਆ। ਤੁਸੀਂ ਸਾਰਾ ਕੁਝ ਪੱਲਾ ਬੰਟੀ ਰੋਮਾਣੇ ਦੇ ਝਾੜ ਕੇ ਤੁਸੀਂ ਸੁਰਿੰਦਰ ਕੌਰ ਬਾਦਲ ਦਾ ਕਿਉਂ ਨਹੀਂ ਦੱਸ ਰਹੇ ਵੀ ਉਹਨਾਂ ਨੇ ਅਕਾਲੀ ਦਲ ਦੇ ਕਾਰਜਕਾਲ 'ਚ ਕੀ ਕੀਤਾ? ਤੁਸੀਂ ਸੁਖਬੀਰ ਸਿੰਘ ਬਾਦਲ ਦਾ ਕਿਉਂ ਨਹੀਂ ਦੱਸ ਰਹੇ? ਤੁਸੀਂ ਬਿਕਰਮਜੀਤ ਮਜੀਠੀਆ ਦਾ ਕਿਉਂ ਨਹੀਂ ਦੱਸ ਰਹੇ? ਤੁਸੀਂ ਵਿਰਸਾ ਸਿੰਘ ਵਲਟੋਹੇ ਦਾ ਕਿਉਂ ਨਹੀਂ ਦੱਸ ਰਹੇ? ਤੁਸੀਂ ਸਵਰਗਵਾਸੀ ਦਿਆਲ ਸਿੰਘ ਕੋਲੇਵਾਲ ਦਾ ਕਿਉਂ ਨਹੀਂ ਦੱਸ ਰਹੇ? ਜਿਹੜੇ ਤੁਸੀਂ ਅਖੌਤੀ ਜਥੇਦਾਰ ਬਣਾਏ ਸੀ, ਜਿਨ੍ਹਾਂ ਨੇ ਲੁੱਟ ਖਸੁੱਟ ਕੀਤੀ, ਜਿਨ੍ਹਾਂ ਨੇ ਪੰਜਾਬ ਦੀ ਕੱਲੀ ਰੇਤ ਬਜਰੀ ਜਿਹੜੀ ਤੁਸੀਂ ਆਪ ਮੰਨ ਰਹੇ ਹੋ, ਮੈਂ ਸਿਰਫ ਉਸ ਦੀ ਗੱਲ ਕਰ ਰਿਹਾ ਕਿ ਟਰਾਂਸਪੋਰਟ ਕੀ ਰੇਤਾ ਬਜਰੀ ਜੋ ਕੁਛ ਬੰਟੀ ਰੋਮਾਣੇ ਹੋਰਾਂ ਨੇ ਖਾਧਾ। ਹਾਲਾਂਕਿ ਮੈਂ ਸਿਧਾਂਤਕ ਤੌਰ ਤੇ ਮੈਂ ਉਹਨਾਂ ਦੇ ਵਿਰੁੱਧ ਹਾਂ ਔਰ ਮੈਂ ਬੰਟੀ ਰੋਮਾਣੇ ਦੇ ਬਾਰੇ ਵੀ ਸਾਰਾ ਕੁਝ ਜਾਣਦਾ, ਮੈਂ ਫਰੀਦਕੋਟ ਰਹਿੰਦਾ ਰਿਹਾ, ਉਹਨੇ ਕੀ ਕੀ ਧਾਂਦਲੀਆਂ ਕੀਤੀਆਂ, ਕਿੱਥੋਂ ਕਿੱਥੋਂ ਲੁੱਟ ਖਸੁੱਟ ਕੀਤੀ ਹੈ, ਉਹਦੇ ਬਾਰੇ ਸਾਰਾ ਕੁਝ ਫਰੀਦਕੋਟ ਵਾਲੇ ਔਰ ਪੰਜਾਬ ਦੇ ਲੋਕ ਜਾਣਦੇ ਆ। ਪਰ ਤੁਸੀਂ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦੀ ਖਾਤਰ ਇਹ ਤੁਹਾਡੀ ਚਾਲ ਤਾਂ ਨਹੀਂ? ਇਹ ਤੁਸੀਂ ਇੱਕ ਬੰਦੇ ਦੇ ਉੱਪਰ ਸਾਰਾ ਕੁਝ ਝਾੜ ਕੇ ਕਿ ਬੰਟੀ ਰੋਮਾਣੇ ਨੇ ਜੀ ਐ ਕਰਤਾ, ਬੰਟੀ ਰੋਮਾਣੇ ਨੇ ਉਹ ਕਰਤਾ, ਕੀ ਤੁਸੀਂ ਨੋਨੀ ਮਾਨ ਵਰਗਿਆਂ ਦਾ ਕਿਉਂ ਨਹੀਂ ਨਾਂ ਰਹੇ? ਤੁਸੀਂ ਰੋਜੀ ਬਰਗੰਦੀ ਵਰਗਿਆਂ ਦਾ ਨਾਂ ਕਿਉਂ ਨਹੀਂ ਲੈ ਰਹੇ? ਤੁਸੀਂ ਡਿੰਪੀ ਢਿੱਲੋਂ ਦਾ ਨਾਂ ਕਿਉਂ ਨਹੀਂ ਲੈ ਰਹੇ? ਕੀ ਸਾਰਾ ਕੁਝ ਅਕਾਲੀ ਦਲ ਦਾ ਪਤਨ ਆ ਜਿਹੜਾ ਉਹ ਬੰਟੀ ਰੋਮਾਣੇ ਨੇ ਕੀਤਾ ਹੈ ਕਿ ਤੁਹਾਡੀ ਆਪਸ ਵਿੱਚ ਦੀ ਕੋਈ ਰੰਜਿਸ਼ ਹੈ? ਰੰਜਿਸ਼ ਨਹੀਂ। ਔਰ ਮੈਂ ਤੁਹਾਨੂੰ ਇਹ ਗੱਲ ਪੰਜਾਬ ਦੇ ਲੋਕਾਂ ਨੂੰ ਆਪਦੀ ਅੱਜ ਇਹ ਗੱਲ ਸਪਸ਼ਟ ਕਰਨੀ ਚਾਹੁੰਦਾ, ਮੇਰੀ ਜਿਹੜੇ ਮੇਰੇ ਪ੍ਰੇਮੀ ਮੈਨੂੰ ਸੁਣਨ ਵਾਲੇ ਜਿਨ੍ਹਾਂ ਕੋਲ ਇਹ ਵੀਡੀਓ ਪਹੁੰਚੂਗੀ, ਮੈਂ ਉਹਨਾਂ ਨੂੰ ਇਹ ਗੱਲ ਸਪਸ਼ਟ ਕਰਨੀ ਚਾਹੁੰਦਾ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਚਾਲ ਹੈ।
ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬਣੇ ਰਹਿਣ ਦੀ ਖਾਤਰ ਇਹ ਸਾਰਾ ਕੁਝ ਕਰਨਾ ਪੈ ਰਿਹਾ ਕਿ ਸਿਰਫ ਲੜਾਈ ਹੈ ਜਿਹੜੀ ਉਹ ਬੰਟੀ ਰਮਾਣੇ ਤੇ ਚਰਨਜੀਤ ਬਰਾੜ ਦੇ ਵਿਚਾਲੇ ਕਰਾ ਦਿਓ, ਔਰ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚੋਂ ਬਗਾਵਤੀ ਸੁਰਾਂ ਉੱਠ ਰਹੀਆਂ, ਉਹਨਾਂ ਨੂੰ ਕਿਸੇ ਨਾ ਕਿਸੇ ਹਿਸਾਬ ਤੇ ਆਪਾਂ ਸੈੱਟ ਕਰ ਲਈਏ, ਉਹਨੂੰ ਦਬਾ ਲਈਏ, ਤਾਂ ਕਿ ਜਿਹੜੀ ਇਹ ਲੜਾਈ ਹੈ ਇਹਦੇ ਵਿੱਚ ਆਪਾਂ ਦੂਜੇ ਬੰਦਿਆਂ ਨੂੰ ਵਰਾ ਲਈਏ, ਉਹਨਾਂ ਨੂੰ ਨਾਲ ਲਾ ਲਈਏ, ਔਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪਤਨ ਹੈ ਇਹ ਲਗਭਗ ਸੌ ਪਰਸੈਂਟ ਤੈਅ ਹੈ। ਤੁਸੀਂ ਇੱਕ ਸੀਟ ਦੇ ਉੱਪਰ ਕੱਲੀ ਕੱਲੀ ਬਠਿੰਡਾ ਸੀਟ ਤੁਸੀਂ ਲੜੀ ਹੈ, ਕੱਲੀ ਬਠਿੰਡਾ ਸੀਟ ਜਿੱਤੀ ਹੈ, ਔਰ ਸਾਰੀਆਂ ਦੀਆਂ ਸਾਰੀਆਂ ਜਿਹਦੇ ਵਿੱਚੋਂ ਦਸ ਸੀਟਾਂ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ ਜੜੋਂ ਨਕਾਰਿਆ ਹੈ, ਔਰ ਇਸ ਨਕਾਰ ਦੇ ਕਰਕੇ ਦਸ ਸੀਟਾਂ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ ਹੈ। ਪ੍ਰਧਾਨ ਜੀ ਔਰ ਬਰਾੜ ਸਾਹਿਬ, ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਹੈ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਰਹਿਣਾ ਹੈ, ਕਿਉਂਕਿ ਇੱਕ ਇੱਕ ਪੰਜਾਬੀ ਦੀ ਕਹਾਵਤ ਹੈ, ਉੱਜੜੇ ਬਾਗਾਂ ਦੇ ਗਾਲੜ ਪਟਵਾਰੀ, ਔਰ ਬਾਗ ਤੁਹਾਡਾ ਉੱਜੜ ਚੁੱਕਿਆ ਹੈ, ਪਟਵਾਰੀ ਤੁਸੀਂ ਜਿਹਨੂੰ ਲਾਇਆ ਹੈ, ਚਾਹੇ ਉਹਦੀ ਛਤਰ ਛਾਇਆ ਹੇਠ ਰਹਿਣਾ, ਕਿਉਂਕਿ ਸਾਡਾ ਇਹਦੇ ਨਾਲ ਕੋਈ ਤਾਲੁਕਾਤ ਨਹੀਂ। ਪਰ ਸਿਰਫ ਤੇ ਸਿਰਫ ਮੈਂ ਅੱਜ ਇੱਕ ਗੱਲ ਲੋਕਾਂ ਨੂੰ ਦੱਸਣੀ ਚਾਹੁੰਦਾ ਸੀ ਕਿ ਜਿਹੜੀ ਤੁਹਾਡੀ ਆਪਸ ਵਿੱਚ ਦੀ ਤਕਰਾਰਬਾਜ਼ੀ ਚੱਲ ਰਹੀ ਹੈ ਕਿ ਚਰਨਜੀਤ ਮਾੜਾ ਹੈ, ਉਹ ਕਹਿੰਦਾ ਨਹੀਂ ਜੀ ਬੰਟੀ ਰਮਾਣਾ ਮਾੜਾ ਹੈ, ਪਰ ਇਹ ਜਿਹੜੀ ਲੜਾਈ ਹੈ ਸਿਰਫ ਤੇ ਸਿਰਫ ਤੁਸੀਂ ਅਕਾਲੀ ਦਲ ਦੇ ਪ੍ਰਧਾਨ ਨੂੰ ਬਚਾਉਣ ਦੀ ਖਾਤਰ, ਅਕਾਲੀ ਦਲ ਦੇ ਸਰਪ੍ਰਸਤ ਜਿਹੜਾ ਬਾਦਲ ਪਰਿਵਾਰ ਹੈ ਉਹਦੇ ਵਿਰੁੱਧ ਜਿਹੜੀਆਂ ਬਗਾਵਤੀ ਸੁਰਾਂ ਉੱਠ ਰਹੀਆਂ ਉਹਨੂੰ ਦਬਾਉਣ ਦੀ ਖਾਤਰ ਤੁਸੀਂ ਆਪਸ ਵਿੱਚ ਦੀ ਇਹ ਚਾਲ ਚੱਲੀ ਔਰ ਲੋਕ ਇਸ ਚਾਲ ਤੋਂ ਭਲੀ ਭਾਂਤ ਜਾਣੂ ਹੈ, ਤੁਹਾਡੇ ਤੇ ਹੁਣ ਵਿਸ਼ਵਾਸ ਨਹੀਂ ਕਰਨਗੇ ਪੰਜਾਬ ਦੇ ਲੋਕ, ਪੰਜਾਬ ਦੀ ਜਨਤਾ। ਜਿਹੜੀਆਂ ਹੁਣ ਬਾਈ ਇਲੈਕਸ਼ਨ ਹੋ ਰਹੀਆਂ ਇਹਦੇ ਵਿੱਚ ਤੁਸੀਂ ਆਪ ਦਾ ਰਿਜ਼ਲਟ ਆਪ ਕੱਢ ਲਿਆ ਜੇ, ਸ਼੍ਰੋਮਣੀ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਇਸ ਕਰਕੇ ਤੁਹਾਡੀ ਲੜਾਈ ਜਿਹੜੀ ਫੋਕੀ ਲੜਾਈ ਹੈ, ਜਿਹੜੀ ਫੇਸਬੁੱਕ ਲੜਾਈ ਹੈ। ਔਰ ਮੈਂ ਇੱਕ ਗੱਲ ਹੋਰ ਚਰਨਜੀਤ ਸਿੰਘ ਬਰਾੜ ਤੁਹਾਨੂੰ ਕਹਿਣੀ ਚਾਹੁੰਦਾ, ਮੈਨੂੰ ਇੱਕ ਆਸ ਜਾਗੀ ਸੀ, ਇੱਕ ਉਮੀਦ ਜਾਗੀ ਸੀ, ਕੋਈ ਬੰਦਾ ਉੱਠਿਆ ਯਾਰ, ਜਿਹੜਾ ਬੰਦਾ ਅੱਜ ਸਾਰਾ ਕੁਝ ਅਕਾਲੀ ਦਲ ਦੇ ਵਿੱਚ ਜੋ ਜੋ ਕਮੀਆਂ ਹੋਈਆਂ, ਅਕਾਲੀ ਦਲ ਵਿੱਚ ਜੋ ਜੋ ਜਿਹੜੇ ਜਿਹੜੇ ਬੰਦਿਆਂ ਨੇ ਧਾਂਦਲੀਆਂ ਕੀਤੀਆਂ, ਉਹਨਾਂ ਬੰਦਿਆਂ ਦੇ ਨਾਂ ਅੱਜ ਕੱਢ ਕੇ ਲੈ ਕੇ ਆਊਗਾ। ਪਰ ਤੁਸੀਂ ਨਹੀਂ, ਤੁਸੀਂ ਇੱਕ ਟਾਰਗੇਟ ਤੇ ਲੱਗੇ ਹੋ, ਇੱਕ ਮਿਸ਼ਨ ਤੇ ਲੱਗੇ ਹੋ, ਔਰ ਉਹ ਮਿਸ਼ਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦਾ ਮਿਸ਼ਨ ਹੈ। ਇਸ ਕਰਕੇ ਤੁਸੀਂ ਦੂਜੇ ਜਿਨ੍ਹਾਂ ਨੇ ਅਕਾਲੀ ਦਲ ਦੇ ਵਿੱਚ ਦਸ ਸਾਲ ਸੱਤਾ 'ਚ ਰਹਿ ਕੇ ਜਿਹੜੇ ਲੋਕਾਂ ਨੇ ਪੰਜਾਬ ਦੀ ਲੁੱਟ ਕੀਤੀ, ਘਸੁੱਟ ਕੀਤੀ, ਜਿਨ੍ਹਾਂ ਨੇ ਰੇਤ ਮਾਫੀਆ, ਭੂ ਮਾਫੀਆ, ਟਰਾਂਸਪੋਰਟ ਮਾਫੀਆ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਕੁੱਟਿਆ, ਲੁੱਟਿਆ, ਦਬਾਇਆ, ਉਹਨਾਂ ਲੋਕਾਂ ਦੇ ਨਾਂ ਨਹੀਂ ਲੈ ਰਹੇ। ਸਿਰਫ ਬੰਟੀ ਰਮਾਣਾ ਵਰਸੀ ਚਰਨਜੀਤ ਕਰਕੇ ਤੁਸੀਂ ਅਕਾਲੀ ਦਲ ਦੀਆਂ ਬਗਾਵਤੀ ਸੁਰਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਔਰ ਪੰਜਾਬ ਦੇ ਲੋਕ ਭਲੀ ਭਾਂਤ ਜਾਣੂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।